ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਬਹੁਤ ਬਹੁਤ ਤਰੱਕੀਆਂ ਕਰੋ, ਖੁਸ਼ ਰਹੋ, ਖੁਸ਼ੀਆਂ ਮਾਣੋ, ਹਨਾ। ਤੇ ਅੱਜ ਟਾਈਮ ਥੋੜ੍ਹਾ, ਵੀਡੀਓ ਹੋਰ ਬਣਾਉਣੀ ਆ ਕੱਪੜਿਆਂ ਵਾਲੀਆਂ, ਤੇ ਮੈਂ ਸੋਚਿਆ ਵੀ ਨਾਲੇ ਤਾਂ ਆਪਾਂ ਬਣਾਉਣੇ ਆ ਪਨੀਰ ਦੀ ਸਬਜ਼ੀ ਤੇ ਨਾਲੇ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਆਹ ਦੇਖੋ, ਪਨੀਰ, ਟਮਾਟਰ, ਹਰੀ ਮਿਰਚ, ਹਰਾ ਧਨੀਆ, ਪਿਆਜ਼। ਸਰੋਂ ਦਾ ਤੇਲ ਦਾ ਲਾਉਣੇ ਆਪਾਂ ਤੜਕਾ, ਕਿਉਂਕਿ ਆਪਾਂ ਰਿਫਾਈਂਡ ਯੂਜ ਨਹੀਂ ਕਰਦੇ। ਤੇ ਹੁਣ ਆਪਾਂ ਸਬਜ਼ੀ ਬਣਾਵਾਂਗੇ ਪਨੀਰ ਦੀ, ਨਾਲੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਅੱਜ ਦਾ ਵਿਸ਼ਾ ਆਪਣਾ ਵੀ ਸੋਚ ਨੂੰ ਬਦਲੋ, ਦੁਨੀਆ ਤਾਂ ਆਪੇ ਬਦਲ ਜਾਊਗੀ, ਤੁਸੀਂ ਆਪਣੇ ਨਾ ਸੋਚ ਨੂੰ ਬਦਲੋ। ਇਹ ਵਿਸ਼ਾ ਮੇਰਾ। ਹੁਣ ਸੋਚ ਬਦਲੋ ਦਾ ਵਿਸ਼ਾ ਮੈਂ ਕਿਉਂ ਰੱਖਿਆ? ਕਿਉਂਕਿ ਤੁਹਾਡੀ ਸੋਚ ਹੀ ਹੈ ਜਿਹੜੀ ਤੁਹਾਨੂੰ ਮਤਲਬ ਭਟਕਾ ਦਿੰਦੀ ਆ। ਕਦੇ ਕਿਸੇ ਲਈ ਕੁਛ ਸੋਚ ਲੈਂਦੇ ਹੋ, ਕਦੇ ਕਿਸੇ ਲਈ ਕੁਛ ਸੋਚ ਲੈਂਦੇ ਹੋ, ਕਿਤੇ ਨੈਗੇਟਿਵ ਸੋਚ ਲੈਂਦੇ ਹੋ, ਕਿਤੇ ਪੋਜ਼ੀਟਿਵ ਸੋਚ ਲੈਂਦੇ ਹੋ, ਹੈ ਨਾ। ਇਹ ਤੁਹਾਡੀ ਸੋਚ ਹੈ। ਹੁਣ ਕਈਆਂ ਦੀ ਸੋਚ ਹੁੰਦੀ ਆ ਵੀ ਮੇਰੇ ਮੇਰੇ ਘਰੇ ਸਾਰੀਆਂ ਸਹੂਲਤਾਂ ਹੋਣ, ਸਾਰੀਆਂ ਸਹੂਲਤਾਂ, ਅਤੇ ਕੰਮ ਮੈਂ ਕੋਈ ਕਰਨਾ ਨਾ ਹੋਵੇ, ਹੈ ਨਾ। ਅਤੇ ਹਾਂਜੀ, ਸਾਰੇ ਘਰੇ ਫਰਨੀਚਰ ਹੋਵੇ ਲੱਗਿਆ, ਚੰਗਾ ਫਰਸ਼ ਲੱਗਿਆ ਹੋਵੇ, ਉਹ ਵੀ ਹੋਵੇ, ਵੋ ਵੀ ਹੋਵੇ, ਹੈ ਨਾ। ਅਤੇ ਇਹ ਚੀਜ਼ਾਂ ਹੁੰਦੀਆਂ ਪੂਰੀਆਂ ਸਮੇਂ ਨਾਲ ਹੁੰਦੀਆਂ। ਸੋਚ ਸੋਹਣੀ ਰੱਖਣੀ ਚਾਹੀਦੀ ਹੈ, ਸਹੀ ਹੈ ਗੱਲ। ਪਰ ਐ ਵੀ ਨਾ ਸੋਚਿਆ ਕਰੋ ਵੀ ਪੈਸੇ ਕੋਲੇ ਹੋਣ ਨਾ, ਹੱਥ ਤੰਗ ਹੋਵੇ, ਹਾਂਜੀ ਮੈਨੂੰ ਤਾਂ ਸਾਰੀਆਂ ਫੈਸਿਲਿਟੀਆਂ। ਮੈਂ ਕਹਿਣੀ ਆ ਕਦੇ ਉਹ ਮਕਾਨ ਕਰਜ਼ਾ ਚੱਕ ਕੇ ਕਦੇ ਮਕਾਨ ਨਾ ਬਣਾਓ, ਸਿੱਧੀ ਜਿਹੀ ਗੱਲ ਹੈ। ਤੁਹਾਡੇ ਕੋਲੇ ਥਾਂ ਹੈਗਾ ਨਾ ਤਾਂ ਆਪਦੇ ਦੋ ਕਮਰੇ ਪਾ ਕੇ ਬਹਿ ਜਾਓ, ਪਰ ਕਰਜ਼ਾ ਨਾ ਚੱਕੋ। ਕਰਜ਼ਾ ਬਹੁਤ ਬੁਰੀ ਚੀਜ਼ ਹੈ, ਬਹੁਤ ਜ਼ਿਆਦਾ, ਜਿੰਨੀ ਕਹਿ ਦੋ ਉਨੀ ਬੁਰੀ ਚੀਜ਼ ਹੈ। ਵਾਹਿਗੁਰੂ। ਕਰਜ਼ਾ ਚੱਕ ਕੇ ਜਦੋਂ ਚੀਜ਼ਾਂ ਪਾ ਲੈਂਦੇ ਹੋ ਨਾ ਤੁਸੀਂ, ਮਗਰੋਂ ਫਿਰ ਤੁਹਾਡੀਆਂ ਨੀਂਦਾਂ ਨੂੰਦਾਂ ਤਾਂ ਉੱਡ ਜਾਂਦੀਆਂ, ਪਤਾ ਤੁਹਾਨੂੰ ਵੀ ਨੀਂਦਾਂ ਉੱਡ ਜਾਂਦੀਆਂ। ਹੁਣ ਮੈਂ ਸੋਚ ਦੀ ਗੱਲ ਕਿਉਂ ਕਰਦੀ ਹਾਂ ਵੀ ਤੁਹਾਡੀ ਆਪਣੀ ਸੋਚ ਹੁੰਦੀ ਹੈ, ਤੁਹਾਡੀ ਆਪਣੀ ਵੀ ਸੋਚ ਹੁੰਦੀ ਹੈ ਨਾ ਵੀ ਅਸੀਂ ਆਹ ਬਣਨਾ, ਅਸੀਂ ਆਹ ਕਰਨਾ, ਘਰ ਦੇ ਵਿੱਚ ਸਾਡਾ ਆਹ ਹੋਵੇ, ਵਾਹ ਹੋਵੇ। ਤੁਸੀਂ ਇਹ ਤਾਂ ਸੋਚਣਾ ਹੀ ਨਹੀਂ ਵੀ ਕਈ ਵਾਰੀ ਆਪਾਂ ਨੂੰ ਜ਼ਿੰਦਗੀ 'ਚ ਸਮਝੌਤੇ ਕਰਨੇ ਵੀ ਪੈਂਦੇ ਆ। ਵਾਹਿਗੁਰੂ। ਸਮਝੌਤੇ ਮਤਲਬ ਵੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਣੇ ਵੀ ਬਾਹਲੇ ਲੋਕਾਂ ਨੇ ਬਾਹਲਾ ਕੁਛ ਬਣਾ ਲਿਆ, ਆਪਾਂ ਥੋੜ੍ਹਾ ਬਣਾ ਲਿਆ। ਇਹ ਆਪਣੀ ਸੋਚ ਹੁੰਦੀ ਆ, ਆਪਦੀ ਸੋਚ ਹੁੰਦੀ ਆ। ਹੁਣ ਸਾਡੀ ਰਸੋਈ ਆ, ਦੇਖ ਲਓ, ਸਾਡੀ ਰਸੋਈ ਸਿੰਪਲ ਆ, ਇਹਦੇ ਕਿਤੇ ਵੀ ਤੁਹਾਨੂੰ ਲੱਕੜ ਭਰੀ ਨਹੀਂ ਮਿਲੂਗੀ, ਕਿਉਂਕਿ ਜਦੋਂ ਸਾਡੇ ਕੋਲੇ ਪੈਸੇ ਆਉਣਗੇ ਅਸੀਂ ਆਪਦਾ ਹੌਲੀ ਹੌਲੀ ਕੰਮ ਕਰਾਵਾਂਗੇ। ਅਸੀਂ ਕਿਸੇ ਦੇ ਮਗਰ ਲੱਗ ਕੇ ਕਦੇ ਕੰਮ ਨਹੀਂ ਕਰਾਂਗੇ, ਨਾ ਹੀ ਆਪਣੀ ਸੋਚ ਨੂੰ ਉੱਥੇ ਤੱਕ ਲੈ ਕੇ ਜਾਵਾਂਗੇ। ਸਾਡੀ ਸੋਚ ਬਸ ਇੱਥੇ ਡਿਪੈਂਡ ਹੈ ਵੀ ਹਾਂ ਸਾਡੇ ਕੋਲੇ ਪੈਸੇ ਆਉਣਗੇ, ਆਪਾਂ ਹੌਲੀ ਹੌਲੀ ਕੰਮ ਕਰਾਵਾਂਗੇ। ਸੱਤ ਹੈਗੀ ਆ ਨਾ, ਰਸੋਈ ਰਸੋਈ ਹੁੰਦੀ ਹੈ। ਇਹ ਤਾਂ ਆਪਣੇ ਆਪ ਦੇ ਕੰਮ ਹੈ, ਆਪਦੀ ਸੋਚ ਆ ਵੀ ਕਿੰਨਾ ਮਰਜ਼ੀ ਪੈਸਾ ਲਾ ਕੇ ਰਸੋਈ 'ਤੇ ਭਾਵੇਂ ਤੁਸੀਂ ਦਸ ਲੱਖ ਲਾ ਲਓ ਅਤੇ ਰਸੋਈ ਪੰਜਾਹ ਹਜ਼ਾਰ 'ਚ ਵੀ ਤਿਆਰ ਹੋ ਜਾਂਦੀ ਹੈ, ਆਪਣੀ ਸੋਚ ਆ ਨਾ। ਮੈਨੂੰ ਵੈਸੇ ਆਹ ਰਸੋਈ ਵਧੀਆ ਲੱਗਦੀ ਆ, ਮੈਨੂੰ ਉਹ ਲੱਕੜ ਲੁੱਕੜ ਦੀਆਂ ਜਿਹੜੀਆਂ ਫਰਨੀਚਰ ਜਿਹਾ ਭਰਾਉਂਦੇ ਆ ਮੈਨੂੰ ਬਿਲਕੁਲ ਪਸੰਦ ਨਹੀਂ ਗਾ। ਇੱਕ ਤਾਂ ਉਹਨਾਂ ਦੇ ਵਿੱਚ ਸਮੈਲ ਜਿਹੀ ਹੋਰ ਹੀ ਵੜ ਜਾਂਦੀ ਆ। ਅਤੇ ਬਾਕੀ ਜਿਵੇਂ ਹੁਣ ਆਪਣੇ ਐ ਸਾਡੀ ਹੁਣ ਨੀਚੇ ਤੋਂ ਸਾਰੀ ਰਸੋਈ ਐ ਓਪਨ ਓਪਨ, ਉਹ ਦੇਖੋ ਸਮਾਨ ਪਿਆ ਗਾ, ਆਹ ਦੇਖੋ ਮੈਨੂੰ ਵਧੀਆ ਲੱਗਦਾ ਹੈ ਵੀ ਖੁੱਲ੍ਹੀ ਹਵਾ 'ਚ ਇਹ ਸਮਾਨ ਪਿਆ, ਪਿਆਜ਼ ਰੱਖ ਲਓ, ਆਲੂ ਰੱਖ ਲਓ ਨਾ, ਉਹ ਡੱਬਿਆਂ ਨੂੰ ਬੰਦ ਕਰਕੇ ਸਮੈਲ ਜਿਹੀ ਪੈ ਜਾਂਦੀ ਹੈ। ਪਹਿਲੀ ਗੱਲ ਤਾਂ ਮੈਨੂੰ ਤਾਂ ਉਹ ਸਿਸਟਮ ਹੀ ਨਹੀਂ ਪਸੰਦ। ਜੇ ਅਸੀਂ ਕਿਤੇ ਲੱਕੜ ਲਵਾਈ ਨਾ ਤੇ ਅਸੀਂ ਆ ਬਸ ਥੋੜ੍ਹੇ ਜਿਹੇ ਥਾਂ 'ਚ, ਇੰਨੇ ਕੁ ਥਾਂ 'ਚ ਹੀ ਰਸੋਈ 'ਚ ਲਵਾਵਾਂਗੇ। ਕਰਾਉਣਾ ਕੀ ਆ, ਚਾਰ ਤਾਂ ਡੱਬੇ ਆ, ਚਾਰ ਨੂਣ ਮਿਰਚ ਹੁੰਦੇ ਆ ਆਪਣੇ, ਖੰਡ ਪੱਤੀ ਲੌਂਗ ਇਲਾਇਚੀਆਂ, ਹੋਰ ਕੀ ਹੁੰਦਾ। ਬਸ ਮਾੜਾ ਮੋਟਾ ਕੋਈ ਚੌਲ ਚੂਲ ਧਰ ਲੈਂਦੇ ਹਾਂ, ਬਹੁਤ ਆ ਓਨਾ ਵਾਧੂ ਆ, ਇੱਥੇ ਚਿਮਣੀ ਲੱਗ ਜੂ। ਅਤੇ ਸੋਚ ਸੋਚੋ ਵੱਡੀ, ਸੋਚ ਸੋਚਣੀ ਕੋਈ ਮਾੜੀ ਨਹੀਂ ਹੁੰਦੀ, ਪਰ ਸੋਚ ਤੁਹਾਡੀ ਸੋਹਣੀ ਹੋਣੀ ਚਾਹੀਦੀ ਹੈ, ਵਧੀਆ ਹੋਣੀ ਚਾਹੀਦੀ ਹੈ, ਹੈ ਨਾ। ਇੱਕ ਤਾਂ ਜਿਹੜੀ ਤੁਸੀਂ ਸੋਚ ਉੱਚੀ ਰੱਖੋ ਅਤੇ ਖਰਚੇ ਆਪਦੀ ਕਬੀਲਦਾਰੀ ਦੇ ਅਕੋਰਡਿੰਗ ਕਰੋ, ਵੀ ਜਿਵੇਂ ਤੁਹਾਡੀ ਕਬੀਲਦਾਰੀ ਆ, ਹੈ ਨਾ। ਹੁਣ ਮੇਰੀ ਕਬੀਲਦਾਰੀ ਦਾ ਮੈਨੂੰ ਪਤਾ ਵੀ ਮੈਂ ਕਿੰਨੇ 'ਚ ਆਪਣਾ ਘਰ ਚਲਾਉਣਾ, ਹੈ ਨਾ। ਕਦੇ ਕਿਸੇ ਮਗਰ ਲੱਗ ਕੇ ਕਦੇ ਵੀ ਪੈਸਾ ਨਾ ਲਾਓ ਅਤੇ ਬਿਜਨਸ ਕੋਈ ਤੋਰਨਾ ਹੋਵੇ ਤਾਂ ਕਦੇ ਵੀ ਬਾਹਲਾ ਪੈਸਾ ਚੱਕ ਕੇ ਵਿਆਜੂ ਬਿਜਨਸ ਤਾਂ ਨਾ ਤੋਰੋ। ਪੈਸਾ ਉਨਾ ਕੁ ਚੱਕੋ ਜਿੰਨਾ ਕੁ ਤੁਹਾਨੂੰ ਪਤਾ ਵੀ ਅਸੀਂ ਇਹਨੂੰ ਹੈਂਡਲ ਕਰ ਲਾਂਗੇ। ਜੇ ਤੁਸੀਂ ਜ਼ਿਆਦਾ ਚੱਕੋਗੇ ਪੈਸਾ ਫਿਰ ਉਹਦਾ ਬੋਝ ਲੈ ਕੇ ਤੁਰੇ ਫਿਰੋਗੇ, ਫਾਇਦਾ ਕੀ ਹੈ। ਹੁਣ ਜੀ ਤਾਂ ਮੇਰਾ ਵੀ ਕਰਦਾ ਵੀ ਇੰਨਾ ਕੱਪੜਾ ਲਿਆ ਕੇ ਸਿੱਟ ਲਾਂ, ਵਿਆਜੂ ਪੈਸੇ ਤਾਂ ਸਭ ਨੂੰ ਮਿਲਦਾ ਹੁੰਦਾ, ਭਾਵੇਂ ਚਾਹੇ ਮੈਂ ਲਿਮਟ ਬਣਵਾ ਲਾਂ ਕੱਪੜਿਆਂ ਦੇ, ਜਿੰਨਾ ਮਰਜ਼ੀ ਸਿੱਟ ਲਾਂ ਲਿਆ ਕੇ, ਠੀਕ ਹੈ। ਪਰ ਜਿਵੇਂ ਆਪਣੇ ਵਰਗੇ ਮਿਡਲ ਕਲਾਸ ਦੇ ਲੋਕ ਆ ਜਾਂਦੇ ਨਾ, ਉਹਨਾਂ ਨੂੰ ਛੋਟੇ ਥੋੜ੍ਹੇ ਪੈਸਿਆਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ। ਮੈਂ ਬਹੁਤ ਥੋੜ੍ਹੇ ਪੈਸਿਆਂ ਤੋਂ ਕੰਮ ਸ਼ੁਰੂ ਕੀਤਾ ਅਤੇ ਵਧੀਆ ਚੱਲੀ ਜਾਂਦਾ, ਵਧੀਆ ਆਪਣਾ ਖਰਚਾ ਪਾਣੀ ਕੱਢੀ ਜਾਂਦੇ ਵੀ ਹੋਰ ਕੀ ਚਾਹੀਦਾ ਆਪਾਂ ਨੂੰ। ਅਤੇ ਕਿਸੇ ਦੇ ਮਗਰ ਲੱਗ ਕੇ ਤਾਂ ਕੋਈ ਕੰਮ ਹੀ ਨਾ ਕਰੋ, ਇਹ ਤਾਂ ਕਦੀ ਨਾ ਸੋਚਿਆ ਕਰੋ ਵੀ ਹਾਂ ਫਲਾਣੇ ਨੇ ਐਂ ਕਰ ਲਿਆ ਮੈਂ ਵੀ ਐਂ ਕਰਨਾ। ਦੁਨੀਆ ਨਹੀਂ ਵੀਰੇ ਆਪਾਂ ਜਿੱਤ ਸਕਦੇ ਗੇ। ਅਤੇ ਮੈਂ ਕਹਿੰਦੀ ਹਾਂ ਜਿੰਨੀ ਤੁਸੀਂ ਸਿੰਪਲ ਜ਼ਿੰਦਗੀ ਜਿਊਂਗੇ ਨਾ, ਸਭ ਤੋਂ ਬੈਸਟ ਜ਼ਿੰਦਗੀ ਹੁੰਦੀ ਹੈ ਸਿੰਪਲ, ਬਹੁਤ ਵਧੀਆ ਜ਼ਿੰਦਗੀ ਹੁੰਦੀ ਹੈ। ਪਤਾ ਨਹੀਂ ਲੋਕ ਕਿਉਂ, ਮੈਂ ਤਾਂ ਸੀਰੀਅਸਲੀ ਕਹਿੰਦੀ ਹਾਂ ਵੀ ਮੈਂ ਤਾਂ ਥੋੜ੍ਹੀ ਚੀਜ਼ 'ਚ ਵੀ ਖੁਸ਼ ਹਾਂ, ਬਾਹਲੀ 'ਚ ਵੀ ਖੁਸ਼ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਕਦੇ ਸਬਜ਼ੀ ਮਿਲ ਜਾਂਦੀ ਹੈ, ਕਦੇ ਮਿਲਦੀ ਨਹੀਂ। ਅੱਜ ਪਨੀਰ ਜੁੜ ਗਿਆ, ਮਹਾਰਾਜ ਦੀ ਕਿਰਪਾ। ਕਹਿਣ ਦਾ ਭਾਵ ਆ ਵੀ ਜ਼ਿੰਦਗੀ ਦੇ ਵਿੱਚ ਨਾ ਤਾਂ ਆਪਾਂ ਨੂੰ ਐਂ ਪਤਾ ਵੀ ਆਪਣੇ ਨਾਲ ਕੀ ਹੋਣਾ ਕੀ ਨਹੀਂ ਹੋਣਾ, ਹੈ ਨਾ। ਜਿਹੜੀ ਚੀਜ਼ ਆਪਾਂ ਨੂੰ ਪਤਾ ਨਹੀਂ ਉਹਦੇ ਬਾਰੇ ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਟੈਨਸ਼ਨ ਟੁਨਸ਼ਨ ਜਮਾਂ ਨਾ ਲਿਆ ਕਰੋ, ਕਿਉਂਕਿ ਜੋ ਆਪਣੇ ਕਰਮਾਂ 'ਚ ਮਹਾਰਾਜ ਨੇ ਲਿਖਿਆ ਉਹ ਹੋ ਕੇ ਰਹਿਣਾ, ਨਾ ਤਾਂ ਆਪਾਂ ਉਹਨੂੰ ਬਦਲ ਸਕਦੇ ਹਾਂ। ਉਹ ਕਹਿੰਦੇ ਨਹੀਂ ਹੁੰਦੇ ਦੁੱਖ ਵੇਚੇ ਨਹੀਂ ਜਾਂਦੇ ਅਤੇ ਸੁੱਖ ਖਰੀਦੇ ਨਹੀਂ ਜਾਂਦੇ, ਇਹ ਗੱਲ ਸੱਚ ਆ। ਇਹ ਚੀਜ਼ਾਂ ਦੀ ਵੀ ਲਿਮਟ ਆ।
ਵੀ ਆਪਣੇ ਹੱਥ 'ਚ ਕੁਛ ਨਹੀਂ ਹੁੰਦਾ, ਜੋ ਕਰਦਾ ਪਰਮਾਤਮਾ ਕਰਦਾ, ਪਰ ਆਪਾਂ ਭੁੱਲ ਜਾਂਦੇ ਹਾਂ। ਆਪਾਂ ਨੂੰ ਆਪਾਂ ਹਰ ਇੱਕ ਚੀਜ਼ ਆਪਦੇ ਹੱਥ 'ਚ ਫੜ ਲੈਂਦੇ ਹਾਂ। ਆਪਾਂ ਨੂੰ ਐਂ ਲੱਗਦਾ ਵੀ ਜੋ ਕੁਛ ਕਰ ਲੈਂਦੇ ਹਾਂ ਆਪਾਂ ਆਪ ਕਰ ਲੈਂਦੇ ਹਾਂ, ਆਪਾਂ ਆਪ ਕਰ ਲਾਂਗੇ, ਐਂ ਕਰ ਲਾਂਗੇ, ਬਾਹ ਕਰ ਲਾਂਗੇ, ਆਪਣੀਆਂ ਕਲਪਨਾਵਾਂ ਕਰੀ ਜਾਂਦੇ ਰਹਿੰਦੇ ਹਾਂ, ਹੈ ਨਾ। ਹੁਣ ਮੈਂ ਸਬਜ਼ੀ ਬਣਾਈ ਜਾਂਦੀ, ਤੁਹਾਡੇ ਨਾਲ ਗੱਲਾਂ ਵੀ ਕਰੀ ਜਾਂਦੀ, ਮੇਰਾ ਸਬਜ਼ੀ 'ਚ ਸਬਜ਼ੀ ਧਿਆਨ ਆਇਆ। ਵੈਸੇ ਤਾਂ ਸਾਡੀ ਰਸੋਈ 'ਚ ਕੋਈ ਕਿਰਲੀ ਨਹੀਂ ਹੈਗੀ ਗੀ ਵੀ ਅਸੀਂ ਧਿਆਨ ਰੱਖਦੇ ਹਾਂ, ਪਰ ਮੈਂ ਫਿਰ ਵੀ ਵੀ ਸਬਜ਼ੀ ਨੰਗੀ ਛੱਡ ਕੇ ਦੂਰ ਨਹੀਂ ਜਾਂਦੀ, ਨਿਗਾਹ 'ਚ ਰੱਖਦੀ ਹਾਂ। ਮੇਰੀ ਪਹਿਲਾਂ ਤੋਂ ਆਦਤ ਹੈ, ਕਿਉਂਕਿ ਖਾਣ ਖਾਣ ਪੀਣ ਹੈ ਜਿਹੜਾ ਹੁਣ ਆਪਣਾ, ਜੇ ਧਿਆਨ ਨਾਲ ਬਣਾਵਾਂਗੇ ਫੇਰ ਹੀ ਆ ਨਾ। ਗੱਲ ਤਾਂ ਉੱਥੇ ਸੋਚ ਦੀ ਆ ਗਈ। ਹੁਣ ਮੈਂ ਇਸੇ ਸਬਜ਼ੀ ਨੂੰ ਨੰਗੀ ਛੱਡ ਕੇ ਉੱਧਰ ਚੱਲ ਜਾਂਦੀ, ਆਪਾਂ ਨੂੰ ਕੀ ਪਤਾ ਸਬਜ਼ੀ ਦੇ ਵਿੱਚ ਕੀ ਡਿੱਗ ਪਿਆ। ਸੋ ਮੈਂ ਇਹਨਾਂ ਚੀਜ਼ਾਂ 'ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੀ। ਜੇ ਮੈਂ ਕੋਈ ਚੀਜ਼ ਬਣਾਉਣੀ ਆ ਤਾਂ ਕੋਲੇ ਖੜ੍ਹ ਕੇ ਬਣਾਉਣੀ ਆ। ਅਤੇ ਗੱਲ ਆ ਜਾਂਦੀ ਵੀ ਆਪਾਂ ਸਾਰੀ ਦੁਨੀਆ ਨੂੰ ਨਾ ਸਫਾਈ ਨਹੀਂ ਦੇਣੀ, ਨਹੀਂ ਦੇਣੀ ਆਪਾਂ ਕਿਸੇ ਨੂੰ ਵੀ ਸਫਾਈ। ਇਹ ਗੱਲ ਲੜ ਬੰਨ੍ਹ ਲਓ, ਸਫਾਈ ਕਿਹਨੂੰ ਦੇਣੀ ਆ? ਇਕੱਲੇ ਪਰਮਾਤਮਾ ਨੂੰ। ਦਿਓ ਨਾ ਸਫਾਈਆਂ, ਕੋਈ ਫਾਇਦਾ ਨਹੀਂ। ਜੇ ਸਫਾਈਆਂ ਦਿਓਗੇ ਨਾ ਤਾਂ ਲੋਕ ਤੁਹਾਡਾ ਇਹ ਚੀਜ਼ ਦਾ ਫਾਇਦਾ ਚੱਕਣਗੇ। ਲੋਕਾਂ ਨੂੰ ਹੋਊਗਾ ਵੀ ਬਸ ਇਹ ਤਾਂ ਸਾਡੇ ਜੋਗਰੀ ਆ। ਭਾਵਨਾਵਾਂ ਦੀ ਇੱਥੇ ਕੋਈ ਕਦਰ ਨਹੀਂ ਕਿਸੇ ਦੀਆਂ ਦੀ, ਕਿਸੇ ਨੂੰ ਕੋਈ ਪੁੱਛਦਾ ਨਹੀਂ ਵੀ ਤੂੰ ਮਰਿਆ ਕਿ ਜਿਉਣਾ। ਕਦਰ ਆ ਤੁਹਾਡੇ ਪੈਸੇ ਦੀ, ਬਸ ਗੱਲ ਉੱਥੇ ਆ ਜਾਂਦੀ ਹੈ। ਵਿੱਚ ਲੋਕ ਤਾਂ ਪਤਾ ਨਹੀਂ ਕਿਵੇਂ ਸੋਚਾਂ ਸੋਚ ਲੈਂਦੇ ਆ ਵੀ ਫਲਾਨਾ ਇਹੋ ਜਿਹਾ ਜੀ, ਧਿਉਂਕਾ ਇਹੋ ਜਿਹਾ, ਮਿੰਟ 'ਚ ਉਹਨੂੰ ਰੁਤਬਾ ਦੇ ਦਿੰਦੇ ਆ, ਫਲਾਨੇ ਦੀ ਸੋਚ ਐਂ ਆ ਜੀ, ਫਲਾਨੇ ਦੀ ਸੋਚ ਐਂ ਆ ਜੀ। ਇਹ ਦੁਨੀਆ ਦਾ ਦਸਤੂਰ ਹੀ ਹੋ ਗਿਆ ਵੀ ਤੁਹਾਨੂੰ ਇੱਕ ਮਿੰਟ 'ਚ ਬਣਾ ਦਿੰਦੇ ਆ ਘਟੀਆ। ਆਪਦੀ ਸੋਚ ਨੂੰ ਉੱਚੀ ਕਰ ਲੈਂਦੇ ਆ ਅਤੇ ਤੁਹਾਡਾ ਰੁਤਬਾ ਜ਼ੀਰੋ 'ਤੇ ਠੋਕਦੇ ਆ। ਤੁਹਾਨੂੰ ਤਾਂ ਸਮਝਦੇ ਕੁਛ ਨਹੀਂ ਵੀ ਤੁਸੀਂ ਕੌਣ। ਥੋੜ੍ਹੀ ਜਿਹੀ ਸੋਚ ਉੱਚੀ ਰੱਖਿਆ ਕਰੋ, ਕੁਛ ਨਹੀਂ ਫਰਕ ਪੈਂਦਾ। ਅਤੇ ਖਰਚੇ ਆਪਦੀ ਆਮਦਨ ਦੇ ਹਿਸਾਬ ਨਾਲ ਕਰਿਆ ਕਰੋ, ਹੈ ਨਾ, ਫਿਰ ਦੁਖੀ ਨਹੀਂ ਹੋਵੋਗੇ ਵੀ ਤੁਹਾਡੇ 'ਤੇ ਟੈਨਸ਼ਨਾਂ ਨਹੀਂ ਪੈਣਗੀਆਂ ਜੇ ਤੁਸੀਂ ਆਪਦੀ ਖਰਚਾ ਆਪਣੀ ਬਜਟ ਦੇ ਅਕੋਰਡਿੰਗ ਕਰੋਗੇ। ਜੇ ਆਪਾਂ ਖਰਚਾ ਅਪ ਕਰਾਂਗੇ, ਜ਼ਿਆਦਾ ਕਰਾਂਗੇ, ਤਾਂ ਆਪਾਂ ਨੂੰ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਜੀ, ਇੱਕ ਵਾਰੀ ਜਦੋਂ ਉਹ ਗੱਲ ਆ ਵੀ ਆਪਣੇ ਸਿਰ ਕਰਦੇ। ਦੇਖੋ, ਕੁਛ ਤਾਂ ਪਰਮਾਤਮਾ ਕਰਦਾ, ਠੀਕ ਹੈ, ਪਰਮਾਤਮਾ ਮਦਦ ਉਹਨਾਂ ਦੀ ਕਰਦਾ ਜੋ ਮਿਹਨਤ ਕਰਦੇ ਆ, ਆਪਣੇ ਆਪ 'ਤੇ ਵਿਸ਼ਵਾਸ ਰੱਖਦੇ ਆ, ਹੈ ਨਾ। ਅਤੇ ਜੇ ਹੁਣ ਉੱਥੇ ਪਰਮਾਤਮਾ ਵੀ ਕੀ ਕਰੂਗਾ ਜੇ ਆਪਣੇ ਖਰਚੇ ਓਵਰ ਹੈ। ਹੁਣ ਮੈਂ ਕਮਾਵਾਂ ਦਿਨ 'ਚ ਸੌ ਰੁਪਈਆ ਅਤੇ ਖਾ ਜਾ ਮੈਂ ਦੋ ਸੌ ਰੁਪਈਆ, ਉੱਥੇ ਪਰਮਾਤਮਾ ਕਰੂ ਕੀ? ਪਰਮਾਤਮਾ ਨੇ ਤੁਹਾਨੂੰ ਦਿਮਾਗ ਕਾਹਦੇ ਲਈ ਦਿੱਤਾ? ਸੋਚਣ ਲਈ ਦਿੱਤਾ ਨਾ। ਫਿਰ ਉਹ ਉੱਥੇ ਪਰਮਾਤਮਾ ਨੂੰ ਦੋਸ਼ ਦਿੰਦੇ ਹੋ ਵੀ ਮੇਰੇ ਸਿਰ ਤਾਂ ਕਰਜ਼ਾ ਚੜ੍ਹ ਗਿਆ, ਪਰਮਾਤਮਾ ਮੇਰੀ ਸੁਣਦਾ ਨਹੀਂ। ਪਰਮਾਤਮਾ ਕੀ ਕਰੇ? ਜੋ ਵੀ ਕੁਛ ਕਰਨਾ ਹੁੰਦਾ ਸੋਚ ਸਮਝ ਕੇ ਕਰਿਆ ਕਰੋ, ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਰਿਹਾ ਕਰੋ, ਆਪਣੇ ਪਰਿਵਾਰ ਤੱਕ ਮਤਲਬ ਰੱਖਿਆ ਕਰੋ, ਕਿਸੇ ਦੀਆਂ ਇੱਧਰਲੀਆਂ ਉੱਧਰਲੀਆਂ ਜਮ੍ਹਾਂ ਨਾ ਸੁਣਿਆ ਕਰੋ, ਠੀਕ ਹੈ। ਕਿਸੇ ਦੇ ਮਗਰ ਲੱਗ ਕੇ ਕਿਸੇ ਕਦੇ ਕਿਸੇ ਨਾਲ ਲੜਿਆ ਨਾ ਕਰੋ, ਕਿਉਂਕਿ ਅੱਜ ਕੱਲ੍ਹ ਲੋਕ ਐਡੇ ਦਲ ਬਦਲੂ ਆ ਵੀ ਤੁਹਾਨੂੰ ਕਿਸੇ ਲਈ ਭੜਕਾਉਣ ਲੱਗੇ ਮਿੰਟ ਮਾਰਨਗੇ। ਤੁਹਾਡੇ ਦਿਮਾਗ 'ਚ ਕਈ ਵਾਰੀ ਉਹ ਗੱਲ ਦਾ ਅਗਲੇ ਨੂੰ ਵੀ ਪਤਾ ਹੁੰਦਾ ਅਤੇ ਮੂਹਰਲੇ ਨੂੰ ਵੀ ਪਤਾ ਹੁੰਦਾ, ਉਹ ਜਾਣ ਕੇ ਫਿਰ ਉਹ ਗੱਲ ਨੂੰ ਛੇੜ ਕੇ ਉਹਦਾ ਮੁੱਦਾ ਬਣਾ ਦਿੰਦੇ। ਲੜਿਆ ਨਾ ਕਰੋ, ਠੀਕ ਹੈ, ਮੈਂ ਤਾਂ ਕਹਿਣੀ ਆ ਨਾ ਵੀ ਜਿਹੜਾ ਚੰਗਾ ਬੰਦਾ, ਜਿਹੜਾ ਬੰਦਾ ਤੁਹਾਡੇ ਕੋਲ ਚੁਗਲੀਆਂ ਕਰਦਾ, ਬਸ ਉਹਨੂੰ ਸਤਿ ਸ੍ਰੀ ਅਕਾਲ ਹੀ ਕਰ ਦਿਓ ਵੀ ਭਾਈ ਮੇਰੇ ਕੋਲੇ ਚੁਗਲੀਆਂ ਕਰਨ ਦੀ ਲੋੜ ਨਹੀਂ, ਚਾਹੇ ਤੁਹਾਡਾ ਸਕਾ ਕਿਉਂ ਨਾ ਹੋਵੇ, ਵੀ ਵੀਰੇ ਮੇਰੇ ਨਾਲ ਚੁਗਲੀ ਨਹੀਂ ਕਰਨੀ, ਮੇਰੇ ਕੋਲੇ ਗੱਲ ਕਰਨੀ ਹੈ ਸਿੱਧੀ, ਆਮ ਇੱਕ ਫੈਮਿਲੀ ਦੀਆਂ ਗੱਲਾਂ ਕਰੋ। ਨਾ ਮੈਂ ਚੁਗਲੀ ਕਰਦਾ, ਨਾ ਮੈਨੂੰ ਪਸੰਦ ਆ, ਆਪੇ ਅਗਲਾ ਚੁਗਲੀਆਂ ਕਰਨ ਨੂੰ ਹਟ ਜੂਗਾ। ਮੇਰਾ ਤਾਂ ਆਪਦਾ ਹੀ ਦਿਮਾਗ ਇਹੋ ਜਿਹਾ ਹੋਇਆ ਪਿਆ ਵੀ ਮੈਂ ਤਾਂ ਸੱਚੀ ਪੁੱਛੋ, ਜਿਹੜਾ ਬੰਦਾ ਕੋਈ ਆ ਕੇ ਮੇਰੇ ਕੋਲ ਗੱਲ ਕਰਦਾ, ਮੇਰਾ ਤਾਂ ਆਪਦਾ ਹੀ ਚਿੱਤ ਖਿਝਣ ਲੱਗ ਜਾਂਦਾ। ਮੈਂ ਕਹਿੰਦੀ ਨਹੀਂ ਵੀ ਕਿਹੋ ਜਿਹੇ ਲੋਕ ਆ ਹਨਾ, ਵੀ ਕਿਹੋ ਜਿਹੀਆਂ ਸੋਚਾਂ ਰੱਖਦੇ ਆ ਹਨਾ, ਰੱਬ ਤੋਂ ਨਹੀਂ ਡਰਦੇ, ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਇੱਕ ਗੱਲ ਮੇਰੀ ਲੜ ਬੰਨ੍ਹ ਲਿਓ ਵੀ ਜਦੋਂ ਤੁਸੀਂ ਪਰਮਾਤਮਾ ਤੇ ਡੋਰਾਂ ਛੱਡ ਕੇ ਸਬਰ ਕਰ ਲੈਂਦੇ ਹੋ, ਫਿਰ ਸਾਰਾ ਕੁਝ ਪਰਮਾਤਮਾ ਹੀ ਕਰਦਾ ਹੁੰਦਾ। ਪਰਮਾਤਮਾ ਸਭ ਜਾਣਦਾ। ਆਪਾਂ ਕਹਿੰਦੇ ਨਹੀਂ ਹੁੰਦੇ, ਆਪਾਂ ਗੁਰਦੁਆਰੇ ਜਾ ਕੇ ਕਹਿੰਦੇ ਆ ਮੇਰੇ ਕੋਲੇ ਆਹ ਨਹੀਂ ਹੈਗਾ ਜੀ, ਮੇਰੇ ਕੋਲੇ ਉਹ ਨਹੀਂ ਹੈਗਾ, ਮੇਰਾ ਆਹ ਕੰਮ ਨਹੀਂ ਬਣਦਾ, ਪਰ ਪਰਮਾਤਮਾ ਨੂੰ ਤਾਂ ਸਾਰਾ ਪਤਾ ਹੁੰਦਾ ਨਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਜਿੱਦਾਂ ਮਾਂ ਬਾਪ ਨੂੰ ਬੱਚੇ ਦੀਆਂ ਲੋੜਾਂ ਦਾ ਪਤਾ ਹੁੰਦਾ, ਉਵੇਂ ਪਰਮਾਤਮਾ ਨੂੰ ਆਪਣੀਆਂ ਲੋੜਾਂ ਦਾ ਪਤਾ ਹੁੰਦਾ। ਬਸ ਆਪਾਂ ਇਹੋ ਜਿਹੇ ਕਮਲੇ ਆ ਵੀ ਆਪਾਂ ਭੁੱਲ ਜਾਂਦੇ ਹਾਂ ਸਾਰਾ ਕੁਛ, ਇੱਧਰਲੀਆਂ ਉੱਧਰਲੀਆਂ ਗੱਲਾਂ 'ਚ ਵੜ ਜਾਂਦੇ ਹਾਂ। ਨਾਲੇ ਜ਼ਿੰਦਗੀ ਦਾ ਕਿਸੇ ਨੂੰ ਕੀ ਪਤਾ ਹੈ, ਵੈਸੇ ਹੀ ਲੋਕ ਗੈਸ ਕਰ ਦਿੰਦੇ ਆ, ਮਿੰਟ 'ਚ ਸੋਚ ਕੇ ਕਹਿ ਦਿੰਦੇ ਆ ਫਲਾਨੀ ਗੱਲ ਤਾਂ ਐਂ ਸੀ, ਚੱਲ ਮੇਰਾ ਭਾਈ ਗੱਲ ਖਤਮ ਹੋ ਗਈ। ਉਹਨਾਂ ਨੂੰ ਤਾਂ ਉਹ ਗੱਲ ਮਾੜੀ ਜਿਹੀ ਲੱਗਦੀ ਹੈ, ਪਰ ਆਪਣੇ ਵਰਗਿਆਂ ਨੂੰ ਪੁੱਛ ਕੇ ਦੇਖੋ ਕੀ ਗੁਜ਼ਰਦੀ ਹੈ, ਜਿਹੜੇ ਮਾੜੇ ਜਿਹੇ ਲੋਲੋ ਹਿਲਾ ਕੇ ਤੁਰ ਜਾਂਦੇ ਆ ਹਨਾ, ਵੀ ਇੱਥੇ ਐਂ ਸੀ ਜੀ, ਇੱਥੇ ਬਾਹ ਸੀ ਜੀ, ਐਂ ਸੀ। ਸੋ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਆ ਜਿਹੜੇ ਘਾਟੇ ਵਾਧੇ ਵੀ ਹੁੰਦੇ ਰਹਿੰਦੇ ਆ। ਕੋਈ ਘਾਟਾ ਪੈ ਜੇ ਨਾ, ਬਾਹਲਾ ਸੋਚਿਆ ਨਾ ਕਰੋ, ਟੈਨਸ਼ਨ ਨਾ ਕਰਿਆ ਕਰੋ। ਇਹ ਹੁੰਦੀਆਂ ਸਭ ਨਾਲ ਹੁੰਦੀਆਂ ਚੀਜ਼ਾਂ, ਨਫੇ ਨੁਕਸਾਨ, ਘਾਟਾ ਵਾਧਾ, ਕਿਉਂਕਿ ਆਪਣੇ ਹੱਥ 'ਚ ਨਹੀਂ ਨਾ ਕੁਛ। ਆਪਾਂ ਟੈਨਸ਼ਨ ਉਹ ਚੀਜ਼ ਦੀ ਲਈਏ ਵੀ ਜਿਹੜਾ ਆਪਣੇ ਹੱਥ 'ਚ ਹੈ। ਠੀਕ ਆ, ਹੁਣ ਆਪਾਂ ਮਿਹਨਤ ਕਰੀ ਜਾਂਦੇ ਹਾਂ ਆਪਦੀ ਦੋ ਵਕਤ ਦੀ ਰੋਟੀ ਖਾਣ ਲਈ, ਬਹੁਤ ਮਿਹਨਤ ਕਰ ਹਰ ਇੱਕ ਬੰਦਾ ਕਰਦਾ, ਮੈਂ ਇਕੱਲੀ ਨਹੀਂ ਕਰਦੀ। ਤੇ ਮਿਹਨਤ ਕਰਕੇ ਖਾਈ ਜਾਓ, ਜਿਹੜਾ ਯਕੀਨ ਆ ਉਹ ਰੱਖੋ ਪਰਮਾਤਮਾ ਤੇ, ਕਦੇ ਬੰਦਾ ਭੁੱਖਾ ਨਹੀਂ ਮਰਦਾ, ਨਹੀਂ ਮਰਦਾ। ਮੈਂ ਇੱਥੋਂ ਲਿਖਾ ਕੇ ਲੈ ਲਓ, ਨਹੀਂ ਮਰਦਾ ਭੁੱਖਾ। ਆਹ ਦੇਖੋ ਜੀ, ਗੱਲਾਂ ਕਰਦੇ ਕਰਦੇ ਨੇ ਆਪਣੇ ਜਿਹੜੇ ਪਿਆਜ਼ ਆ ਉਹ ਭੁੱਜ ਚੁੱਕੇ ਆ ਤੇ ਹੁਣ ਆਪਾਂ ਇਹਦੇ 'ਚ ਪਨੀਰ ਐਡ ਕਰਾਂਗੇ। ਹਰ ਇੱਕ ਦਾ ਪਨੀਰ ਬਣਾਉਣ ਦਾ ਵੀ ਅੱਡੋ ਅੱਡੀ ਤਰੀਕਾ ਹੋਣਾ ਹਨਾ, ਗੱਲ ਉੱਥੇ ਹੀ ਆ ਜਾਂਦੀ ਹੈ, ਹਰ ਇੱਕ ਦੀ ਸੋਚ ਅੱਡੋ ਅੱਡੀ ਹੁੰਦੀ ਹੈ, ਕੋਈ ਕਿੱਦਾਂ ਖਾਣਾ ਪਸੰਦ ਕਰਦਾ, ਕੋਈ ਕਿੱਦਾਂ ਖਾਣਾ ਪਸੰਦ ਕਰਦਾ। ਹੁਣ ਆਪਾਂ ਕਰਾਂਗੇ ਗੈਸ ਸਿਮ। ਖੜ੍ਹ ਜਾਓ ਜੀ, ਮੈਂ ਪਨੀਰ ਪਾ ਦਿਆਂ ਕਿਉਂਕਿ ਇੱਕ ਹੱਥ ਨਾਲ ਮੈਥੋਂ ਪਨੀਰ ਨਹੀਂ ਪੈ ਰਿਹਾ। ਮਨ ਨਾ ਛੋਟਾ ਕਰਿਆ ਕਰੋ, ਜ਼ਿੰਦਗੀ ਨੂੰ ਜਿਉਂ ਕੇ ਦੇਖੋ, ਜ਼ਿੰਦਗੀ ਬਹੁਤ ਵਧੀਆ ਚੀਜ਼ ਹੈ। ਜੇ ਆਪਾਂ ਸਾਰਾ ਦਿਨ ਮਰੂ ਮਰੂ ਕਰਾਂਗੇ ਨਾ, ਫਿਰ ਵੀ ਜ਼ਿੰਦਗੀ ਨੇ ਤੁਰਨਾ ਹੀ ਹੈ, ਤੇ ਜੇ ਆਪਾਂ ਹੱਸ ਕੇ ਗੁਜ਼ਾਰਾਂਗੇ ਫਿਰ ਥੋੜ੍ਹੀ ਸੌਖੀ ਗੁਜ਼ਰ ਜਾਂਦੀ ਹੈ ਹਨਾ।
ਕੁਛ ਨਹੀਂ ਹੁੰਦਾ, ਜ਼ਿੰਦਗੀ ਦੇ ਵਿੱਚ ਥੋੜ੍ਹਾ ਬਹੁਤ ਖੁਸ਼ ਰਹਿਣਾ ਜ਼ਰੂਰੀ ਹੈ, ਖੁਸ਼ ਜ਼ਰੂਰ ਰਿਹਾ ਕਰੋ। ਕਿਉਂਕਿ ਇਹ ਗੱਲ ਸੱਚ ਹੈ ਵੀ ਮੈਂ ਅੱਖੀਂ ਦੇਖਦੀ ਹਾਂ ਵੀ ਜਿਹੜੇ ਰੋਗੀ ਬੰਦੇ ਹੁੰਦੇ ਉਹ ਤਾਂ ਵਿਚਾਰੇ ਇਹੋ ਜਿਹੇ ਫਿਰਦੇ ਰਹਿੰਦੇ, ਜਿਹੜੇ ਜਮਾਂ ਐਨ ਥੰਮਾਂ ਵਰਗੇ ਬੰਦੇ ਹੁੰਦੇ ਨਾ, ਐਂ ਲੱਗਦਾ ਵੀ ਉਹਨਾਂ ਦਾ ਸਿਰ ਵੀ ਨਹੀਂ ਦੁਖਦਾ ਹੋਣਾ। ਉਦੋਂ ਪਤਾ ਲੱਗਦਾ ਜਦੋਂ ਕਿਸੇ ਦਾ ਸਟੇਟਸ ਪਾਇਆ ਪਿਆ ਹੁੰਦਾ ਵੀ ਫਲਾਣੇ ਦਿਨ ਇਹਦਾ ਭੋਗ ਹੈ। ਸੋ ਦੇਖ, ਮਰਨ ਜਿਉਣ ਦਾ ਕਿਸੇ ਨੂੰ ਕੁਛ ਨਹੀਂ ਪਤਾ, ਨਹੀਂ ਪਤਾ ਵੀ ਇੱਥੇ ਬਿਮਾਰ ਨੇ ਮਰਨਾ ਵਿਚਾਰੇ ਨੇ ਜਾਂ ਇੱਥੇ ਤੰਦਰੁਸਤ ਨੇ ਮਰਨਾ। ਸੋ ਉਹ ਗੱਲਾਂ ਤਾਂ ਜਮੀ ਨਾ ਕਰਿਆ ਕਰੋ ਜਿਨ੍ਹਾਂ ਬਾਰੇ ਆਪਾਂ ਨੂੰ ਨੌਲੇਜ ਹੀ ਨਹੀਂ ਹੈਗੀ। ਮਰਨਾ ਜਿਉਣਾ ਇੱਥੇ ਕੀ ਨਾ ਕੌਣ ਪੁੱਛਦਾ, ਕਿੱਥੋਂ ਆਏ ਆ, ਕਿੱਥੇ ਜਾਣਾ, ਕਿਸੇ ਨੂੰ ਕੁਛ ਨਹੀਂ ਪਤਾ। ਆਪਣੀਆਂ ਤਾਂ ਸੋਚਾਂ ਹੁੰਦੀਆਂ ਸਿਰਫ। ਹੁਣ ਮੈਂ ਤੁਹਾਡੇ ਨਾਲ ਵੀਡੀਓ ਬਣਾਉਂਦੀ ਸੀ ਨਾ, ਭੁਰਜੀ ਬਣਾਈ ਹੈ, ਪਨੀਰ ਭੁਰਜੀ, ਕਿਉਂਕਿ ਮੈਨੂੰ ਪਤਾ ਸੀ ਵੀ ਹੁਣ ਰੋਟੀਆਂ ਵੀ ਪਕਾਉਣੀਆਂ, ਵੀਡੀਓ ਵੀ ਬਣਾਉਣੀ ਹੈ, ਰਾਤ ਦੇ ਦਸ ਵਜੇ ਕਿਤੇ ਜਾ ਕੇ ਰੋਟੀ ਮਿਲੂ। ਬਾਕੀ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਮੈਨੂੰ ਫੋਨ ਕਰਕੇ ਕਹਿੰਦੀਆਂ ਵੀ ਆਪਦਾ ਟਾਈਮ 'ਤੇ ਖਾਇਆ ਪੀਆ ਕਰ, ਤੇਰੀ ਸਿਹਤ ਦਾ ਫਰਕ ਪੈ ਚੱਲਿਆ, ਤੂੰ ਅੱਗੇ ਨਾਲੋਂ ਵੀਕ ਹੋ ਰਹੀ ਹੈ। ਬਹੁਤ ਖੁਸ਼ੀ ਹੁੰਦੀ ਹੈ, ਮੇਰਾ ਪਿਆਰ ਕਰਦੀਆਂ ਬਹੁਤ ਜ਼ਿਆਦਾ। ਅਤੇ ਮੈਨੂੰ ਵੀ ਖੁਸ਼ੀ ਹੁੰਦੀ ਹੈ ਵੀ ਮੇਰੀਆਂ ਵੀ ਭੈਣਾਂ ਹੈਗੀਆਂ, ਮੇਰੀ ਕੇਅਰ ਕਰਦੀਆਂ, ਅੱਛਾ ਲੱਗਦਾ, ਸਕੂਨ ਮਿਲਦਾ ਮੈਨੂੰ ਵੀ। ਜਿਵੇਂ ਤੁਸੀਂ ਕਹਿੰਦੇ ਨਾ ਮੇਰੀ ਵੀਡੀਓ ਦੇਖ ਕੇ ਤੁਹਾਨੂੰ ਸਕੂਨ ਮਿਲਦਾ ਨਾ, ਮੈਨੂੰ ਵੀ ਸਕੂਨ ਮਿਲਦਾ ਵੀ ਕਿੰਨੀ ਵਧੀਆ ਰੱਬ ਨੇ ਜ਼ਿੰਦਗੀ ਕਰਤੀ ਹੈ ਨਾ, ਵੀ ਆਪਣਾ ਵੀ ਕੋਈ ਹਾਲ ਪੁੱਛਦਾ। ਮੈਨੂੰ ਤਾਂ ਸਭ ਤੋਂ ਵੱਧ ਇਹੀ ਚਾਅ ਚੜ੍ਹ ਜਾਂਦਾ ਵੀ ਮੇਰਾ ਕੋਈ ਖਿਆਲ ਰੱਖਦਾ, ਵੀ ਮੇਰਾ ਰੋਟੀ ਪਾਣੀ ਪੁੱਛਦਾ ਵੀ ਤੂੰ ਰੋਟੀ ਖਾਧੀ, ਖਾਣਾ ਖਾਇਆ। ਮੈਂ ਤਾਂ ਇੰਨੇ ਨਾਲ ਹੀ ਬਸ ਇਹ ਸਮਝਦੀ ਹਾਂ ਵੀ ਮੈਂ ਤਾਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ, ਕੋਈ ਫਰਕ ਨਹੀਂ ਪੈਂਦਾ। ਮੈਂ ਸਾਡੇ ਵਰਗੇ ਤਾਂ ਵਿਚਾਰੇ, ਕਿਉਂਕਿ ਆਪਣੇ ਆਪ ਨੂੰ ਆਪਾਂ ਕੁਛ ਕਹਿ ਨਹੀਂ ਨਾ ਸਕਦੇ, ਕਿਸੇ ਦਾ ਮੈਸੇਜ ਆ ਸਕਦਾ ਵੀ ਆਪਣੇ ਆਪ ਨੂੰ ਵਿਚਾਰਾ ਕਹਿੰਦੇ ਆ, ਕਿਉਂਕਿ ਦੁਨੀਆਂਦਾਰੀ ਹੈ, ਉੱਥੇ ਗੱਲ ਆ ਜਾਂਦੀ ਵੀ ਆਪਾਂ ਇਹਨੂੰ ਜਿੱਤ ਨਹੀਂ ਨਾ ਸਕਦੇ। ਸੋਚ ਆ ਗਈ ਉੱਥੇ, ਕੀ ਪਤਾ ਕਈਆਂ ਦੀ ਮੇਰੇ ਲਈ ਕੈਸੀ ਸੋਚ ਹੋਣੀ ਹੈ, ਕਈਆਂ ਦੀ ਕੈਸੀ ਹੋਣੀ ਹੈ, ਹਨਾ। That's it. ਚਲੋ ਆਪਾਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਮੱਤ ਬਖਸ਼ੀ, ਸਭ ਦੇ ਘਰੇ ਖੁਸ਼ੀਆਂ ਬਖਸ਼ੀ, ਕੋਈ ਵੀ ਭੈਣ ਭਰਾ ਇੱਥੇ ਦੁਖੀ ਨਾ ਹੋਵੇ। ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਆਪਣੀ ਜ਼ਿੰਦਗੀ 'ਚ ਮਸਤ ਹੈ ਅਕਾਲ ਪੁਰਖ ਵਾਹਿਗੁਰੂ ਨੇ। ਆਹ ਦੇਖੋ ਆਪਣੀ ਭੁਰਜੀ ਬਣ ਕੇ, ਪਨੀਰ ਭੁਰਜੀ ਬਣ ਕੇ ਬਿਲਕੁਲ ਰੈਡੀ ਆ। ਮੈਂ ਵੀ ਬਣਾਉਣੀ ਹੁੰਦੀ ਆ ਭੁਰਜੀ ਜੀ। ਮੈਂ ਤੁਹਾਡੇ ਨਾਲ ਕੀਤੀਆਂ ਮੈਂ ਗੱਲਾਂ ਜੀ, ਅਤੇ ਨਾਲੇ ਬਣਾ ਲਈ ਭੁਰਜੀ। ਅਤੇ ਹੁਣ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ, ਕੁਛ ਕਿਹਾ ਗਿਆ ਹੋਵੇ ਤਾਂ ਸੌਰੀ ਚਾਹੁੰਦੀ ਹਾਂ, ਕਿਉਂਕਿ ਮੈਂ ਵੀ ਜਦੋਂ ਵੀਡੀਓ ਬਣਾਉਣੀ ਹੁੰਦੀ ਆ ਮੈਂ ਕੋਈ ਐਂ ਜਿਹੀ ਨਹੀਂ ਦੇਖਦੀ ਵੀ ਮੈਂ ਵੀਡੀਓ ਬਣਾਵਾਂ, ਸਪੈਸ਼ਲ ਬਣਾਵਾਂ ਜਾਂ ਕੁਛ ਸੋਚ ਕੇ ਨਹੀਂ ਮੈਂ ਬਣਾਉਂਦੀ ਨਹੀਂ, ਜਿੱਦਾਂ ਮੇਰਾ ਦਿਲ ਕਰਦਾ ਮੈਂ ਉੱਦਾਂ ਹੀ ਬਣਾ ਦਿੰਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਅਤੇ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖੇ ਅਤੇ ਮਾੜੇ ਕਰਮਾਂ ਤੋਂ ਦੂਰ ਰੱਖੇ। ਸਤਿ ਸ੍ਰੀ ਅਕਾਲ ਜੀ।